Goraya ਦੇ ਵਾਰਡ ਨੰਬਰ ਬਾਰਾਂ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਅਮਰਜੀਤ ਕੌਰ ਨੇ ਆਪਣੇ ਚੋਣ ਪ੍ਰਚਾਰ ਨੂੰ ਤੇਜ਼ ਕਰਦਿਆਂ ਵਾਰਡ ਵਿੱਚ ਆਪਣਾ ਚੋਣ ਦਫ਼ਤਰ ਖੋਲ੍ਹਿਆ, ਜਿਸ ਦਾ ਉਦਘਾਟਨ ਗੁਰਪ੍ਰੀਤ ਸਿੰਘ ਸਹੋਤਾ ਵੱਲੋਂ ਰਿਬਨ ਕੱਟ ਕੇ ਕੀਤਾ ਗਿਆ। ਇਸ ਮੌਕੇ ਅਮਰਜੀਤ ਕੌਰ ਨੇ ਕਾਂਗਰਸ ਹਾਈ ਕਮਾਂਡ ਦਾ ਧੰਨਵਾਦ ਕੀਤਾ। ਉਹਨਾਂ ਵਾਰਡ ਵਾਸੀਆਂ ਨੂੰ ਅਪੀਲ ਕੀਤੀ ਕਿ ਇੱਕੀ ਦਸੰਬਰ ਨੂੰ ਵਾਰਡ ਵਾਸੀ ਉਹਨਾਂ ਦੇ ਚੋਣ ਨਿਸ਼ਾਨ ਪੰਜੇ ਤੇ ਮੋਹਰਾਂ ਲਾ ਕੇ ਉਹਨਾਂ ਨੂੰ ਕਾਮਯਾਬ ਕਰਨ। ਇਸ ਮੌਕੇ ਦਲ- ਦਲਜੀਤ ਸਿੰਘ, ਨਰਿੰਦਰ ਕੁਮਾਰ, ਰੇਸ਼ਮ ਲਾਲ, ਦੀਪ ਲਾਲ, ਮਦਨ ਲਾਲ, ਵਿਦਿਆ, ਸਾਬਕਾ ਕੌਂਸਲਰ ਜਸ ਅ, ਜਸਪ੍ਰੀਤ ਕੌਰ, ਜਸਪਾਲ ਕੌਰ, ਚਰਨਜੀਤ ਬਿੱਟੂ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਵਾਰਡ ਵਾਸੀ ਮੌਜੂਦ ਸਨ।
ਵਾਰਡ ਨੰਬਰ ਬਾਰਾਂ ਦੇ ਉਮੀਦਵਾਰ ਅਮਰਜੀਤ ਕੌਰ ਉਹਨਾਂ ਦਾ ਦਫ਼ਤਰ ਦਾ ਉਦਘਾਟਨ ਕੀਤਾ ਤੇ ਇਸ ਵਾਰਡ ਨੰਬਰ ਬਾਰਾਂ 'ਚ ਬੜਾ ਜੋਸ਼ ਹੈ ਵੀ ਅਸੀਂ ਇਹਨਾਂ ਨੂੰ ਐਤਕੀ ਜਿਤਾ ਕੇ ਤੇ ਐਮਸੀ ਦੀ ਸੀਟ ਤੇ ਬਿਠਾਉਣਾ ਹੈ। ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਵੀ ਇਹਨਾਂ ਨੇ ਸਾਡਾ ਸਾਥ ਦਿੱਤਾ ਤੇ ਸਾਡੇ ਆਪਣੇ ਕਾਂਗਰਸ ਦੇ ਚਿੰਨ੍ਹ ਦੇ ਉੱਤੇ ਇਹ ਸਾਡਾ ਇਹ ਲੜਾਈ ਲੜ ਰਹੇ ਨੇ ਤੇ ਸਾਨੂੰ ਪੂਰੀ ਉਮੀਦ ਹੈ ਕਿ ਵੀ ਇਹ ਜਿੱਤ ਹਾਸਲ ਕਰਨਗੇ।
ਸਾਡੇ ਕਾਂਗਰਸ ਪਾਰਟੀ ਦੇ ਉਮੀਦਵਾਰ ਅਮਰਜੀਤ ਕੌਰ ਵਾਰਡ ਨੰਬਰ ਬਾਰਾਂ ਤੋਂ ਜੋ ਉਮੀਦਵਾਰ ਨੇ, ਅਸੀਂ ਮਹੱਲਾ ਨਿਵਾਸੀ ਸਾਰੇ ਸਹਿਯੋਗ ਦੇ ਰਹੇ ਹਾਂ ਵੀ ਇਹਨਾਂ ਨੂੰ ਵੋਟਾਂ ਉੱਤੇ ਜਿਤਾਈਏ। ਤੇ ਸਾਡੇ ਸੂਝਵਾਨ ਮਹੱਲੇ ਦੇ ਸਾਰੇ ਮ- ਮੈਂਬਰਾਂ ਨੇ ਰਲ ਕੇ ਸਲਾਹ ਕੀਤੀ ਆ ਕਿ ਐਤਕੀ ਅਮਰਜੀਤ ਕੌਰ ਨੂੰ ਆਪਾਂ ਮਹੱਲੇ ਦੀ ਬਾਗਡੋਰ ਦਈਏ, ਕਿਉਂਕਿ ਮਹੱਲੇ ਦਾ ਸੁਧਾਰ ਹੋ ਸਕੇ। ਅਸੀਂ ਸਾਰਾ ਮਹੱਲਾ ਨਿਵਾਸੀ ਤੇ ਵਾਰਡ ਨਿਵਾਸੀ ਅਮਰਜੀਤ ਕੌਰ ਦੇ ਨਾਲ ਆ ਤੇ ਸਾਡਾ ਸਹਿਯੋਗ ਸਾਰੇ ਕਾਂਗਰਸ ਪਾਰਟੀ ਦੀ ਸੀਟ ਝੋਲੀ ਵਿੱਚ ਪਾਵਾਂਗੇ ਜੀ।
ਅਸੀਂ ਧੰਨਵਾਦੀ ਹਾਂ ਕਾਂਗਰਸ ਪਾਰਟੀ ਦੇ, ਜਿਨ੍ਹਾਂ ਨੇ ਸਾਨੂੰ ਬਾਰਾਂ ਨੰਬਰ ਵਾਰਡ ਤੋਂ ਸੀਟ ਦਿੱਤੀ ਹੈ। ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਕੱਲੀ ਕੱਲੀ ਵੋਟ ਪਵਾ ਕੇ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਵਾ ਕੇ ਜੇਤੂ ਦੀ ਸੀਟ ਦੇਵਾਂਗੇ।